ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। 31 ਮਾਰਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਮਹੀਨੇ ਦਾ ਆਖਰੀ ਦਿਨ ਹੈ ਤੇ ਕੱਲ੍ਹ ਤੋਂ ਅਪ੍ਰੈਲ ਮਹੀਨਾ ਸ਼ੁਰੂ ਹੋ ਜਾਵੇਗਾ। ਫਿਰ ਅਪ੍ਰੈਲ ਮਹੀਨੇ ਦੀ ਇੱਕ ਪ੍ਰੋਪਰ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਨ ਦੀ ਉਦੋਂ ਤੱਕ ਕੋਸ਼ਿਸ਼ ਕਰਾਂਗੇ। ਉਦੋਂ ਤੱਕ ਫਿਲਹਾਲ ਤੁਸੀਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਸਵੇਰ ਤੋਂ ਹੀ ਧੁੱਪ ਲੱਗਣ ਦੇ ਕਾਰਨ ਅੱਜ ਤਾਪਮਾਨ ਵਧੇ ਹੋਏ ਦਿਖਾਈ ਦੇਣਗੇ। ਪੱਛਮੀ ਹਵਾ ਚੱਲੇਗੀ, ਪਰ ਹੁਣ ਹੌਲੀ ਹੌਲੀ ਜਿਵੇਂ ਤਾਪਮਾਨ 2-3 ਦਿਨ ਤੋਂ ਘਟੇ ਹੋਏ ਦਿਖਾਈ ਦੇ ਰਹੇ ਸਨ, ਤਾਪਮਾਨ ਦੇ ਵਿੱਚ ਗਿਰਾਵਟ ਸੀ, ਉਹ ਹੁਣ ਥੋੜ੍ਹਾ ਜਿਹਾ ਵਾਧਾ ਹੁੰਦਾ ਦਿਖਾਈ ਦੇਵੇਗਾ। ਅੱਜ ਜਿਹੜੇ ਤਾਪਮਾਨ ਨੇ ਲੁਧਿਆਣਾ, ਪਟਿਆਲਾ ਬੈਲਟ ਦੀ ਅਗਰ ਗੱਲ ਕੀਤੀ ਜਾਵੇ, ਇਹਨਾਂ ਵਿੱਚ ਤਾਪਮਾਨ ਜ਼ਿਆਦਾ ਦੇਖਣ ਨੂੰ ਮਿਲਣਗੇ। ਇਹਨਾਂ ਇਲਾਕਿਆਂ ਵਿੱਚ ਤਾਪਮਾਨ 35 ਡਿਗਰੀ ਤੱਕ ਜਾਣ ਦੀ ਉਮੀਦ ਬਣੀ ਹੋਈ ਹੈ। ਬਾਕੀ ਪੰਜਾਬ ਦੇ ਵਿੱਚ ਐਵਰੇਜ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ 30 ਤੋਂ ਲੈ ਕੇ 33, 34, 35 ਡਿਗਰੀ ਤੱਕ ਤਾਪਮਾਨ ਬਣਿਆ ਰਹੇਗਾ। ਪੱਛਮੀ ਹਵਾ ਚੱਲਣ ਦੇ ਕਾਰਨ ਥੋੜ੍ਹਾ ਜਿਹਾ ਠੰਡ ਦਾ ਅਹਿਸਾਸ ਵੀ ਦੇਖਣ ਨੂੰ ਮਿਲੇਗਾ, ਪਰ ਧੁੱਪ ਕੜਾਕੇ ਦੀ ਪੈਣ ਦੇ ਕਾਰਨ ਦੁਪਹਿਰ ਦੇ ਸਮੇਂ ਚੰਗੀ ਗਰਮੀ ਦਾ ਅਹਿਸਾਸ ਹੁੰਦਾ ਅੱਜ ਦਿਖਾਈ ਦੇਵੇਗਾ। ਹਾਲਾਤ ਕੋਈ ਬਹੁਤ ਜ਼ਿਆਦਾ ਵਿਗੜਦੇ ਹੋਏ ਦਿਖਾਈ ਨਹੀਂ ਦੇ ਰਹੇ। ਕਿਸਾਨਾਂ ਦੇ ਪੱਖ ਤੋਂ ਮੌਸਮ ਠੀਕ ਹੈ। ਜਿਹੜੇ ਕਿਸਾਨਾਂ ਨੇ ਆਖਰੀ ਪਾਣੀ ਲਗਾਉਣਾ ਲਗਾ ਰਹੇ ਨੇ, ਤਾਂ ਕੋਈ ਚਿੰਤਾ ਵਾਲੀ ਗੱਲ ਨਹੀਂ ਹੈ, ਕਿਉਂਕਿ ਜੋ ਹਵਾ ਵਾਲਾ ਮਾਹੌਲ ਸੀ ਉਹ ਲੰਘ ਚੁੱਕਿਆ। ਹੁਣ ਆਉਂਦੇ ਦਿਨਾਂ ਵਿੱਚ ਤਾਪਮਾਨ ਲਗਾਤਾਰ ਵੱਧਦੇ ਹੋਏ ਦਿਖਾਈ ਦੇਣਗੇ। ਫਸਲ ਪੱਕਣ ਦੇ ਲਈ ਮੌਸਮ ਹੁਣ ਅਨੁਕੂਲ ਬਣਦਾ ਹੋਇਆ ਦਿਖਾਈ ਦੇ ਰਿਹਾ। ਇਸ ਸਾਲ ਜਿਸ ਤਰੀਕੇ ਦਾ ਮੌਸਮ ਰਿਹਾ ਤਾਂ ਕਣਕ ਦੀ ਝਾੜ, ਸਰ੍ਹੋਂ ਦਾ ਝਾੜ ਅਤੇ ਬਾਕੀ ਫਸਲਾਂ ਦੇ ਉੱਪਰ ਇਸ ਦਾ ਚੰਗਾ ਹੀ ਅਸਰ ਦੇਖਣ ਨੂੰ ਮਿਲਦਾ ਹੋਇਆ ਦਿਖਾਈ ਦੇ ਰਿਹਾ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਇਸ ਸਮੇਂ ਦੇ ਕੀ ਹਾਲਾਤ ਨੇ, ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਨਾਲ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਨਾਲ ਦੀ ਨਾਲ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹਿ ਸਕੇ। ਅਪ੍ਰੈਲ ਮਹੀਨੇ ਵਿੱਚ ਇਸ ਸਾਲ ਬਾਕੀ ਸਾਲਾਂ ਨਾਲੋਂ ਵੱਧ ਗਰਮੀ ਪੈਣ ਦੀ ਉਮੀਦ ਮੌਸਮ ਵਿਭਾਗ ਵੱਲੋਂ ਇੱਕ ਦੱਸਿਆ ਗਿਆ ਕਿ ਥੋੜ੍ਹੀ ਬਹੁਤੀ ਗਰਮੀ ਜਿਹੜੀ ਉਹ ਜ਼ਿਆਦਾ ਪੈ ਸਕਦੀ ਹੈ। ਅਤੇ ਬਾਕੀ ਅਪ੍ਰੈਲ ਮਹੀਨੇ ਦੇ ਲਈ ਇੱਕ ਨਵੀਂ ਬੁਲੇਟਿਨ ਦੁਪਹਿਰ ਜਾਂ ਕੱਲ੍ਹ ਨੂੰ ਲੈ ਕੇ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਜੀ ਅਗਲੀ ਵੀਡੀਓ ਵਿੱਚ, ਧੰਨਵਾਦ।